ਅਸੀਂ ਬਿਲਕੁਲ ਨਹੀਂ ਇੱਕ ਮਰਲਾ ਵੀ ਨਹੀਂ ਦਿਆਂਗੇ ਗੌਰਮੈਂਟ ਨੂੰ। ਜੇ ਸਾਨੂੰ ਮਰਨਾ ਪਿਆ ਮਰਾਂਗੇ ਵੀ, ਤੇ ਅਸੀਂ ਲੜਾਈ ਵੀ ਲੜਾਂਗੇ। ਅਸੀਂ ਸਾਡਾ ਪਿੰਡ ਜਿੰਨਾ ਵੀ ਆ, ਸੂਈ ਦੇ ਨੱਕੇ ਜਿੰਨੀ ਵੀ ਅਸੀਂ ਜ਼ਮੀਨ ਨਹੀਂ ਦੇਵਾਂਗੇ। ਅਸੀਂ ਆਪਣੀ ਵਾਹਾਂਗੇ।
ਅੱਛਾ, ਜੇ ਸਰਕਾਰ ਵੱਲੋਂ ਤੁਹਾਡੀ ਜ਼ਮੀਨ ਐਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਗਈ ਜੀ, ਕਿਵੇਂ ਨਜਿੱਠੋਗੇ ਸਰਕਾਰ ਨਾਲ?
ਉਹ ਉਹ ਪਰਮਾਤਮਾ ਨੇ ਜਿਸਟੂ ਫਿਰ ਉਹ ਮੌਕਾ ਦੱਸੂਗਾ ਜੀ।
ਵੀ ਤੁਹਾਡੇ ਕੋਲੋਂ ਨਾ ਫੈਕਟਰੀਆਂ ਲੱਗ ਰਹੀਆਂ, ਕਲੋਨੀਆਂ ਤੁਹਾਡੇ ਕੋਲੇ ਖਾਲੀ ਪਈਆਂ। ਗਲਾਡਾ ਨੇ ਜਿਹੜੀ ਜ਼ਮੀਨ ਪਹਿਲਾਂ ਹਾਸਲ ਕੀਤੀ ਸੀ ਉਹਦੇ 'ਚ ਤੁਹਾਡੇ ਤੋਂ ਪਲਾਟ ਜਿਹੜੇ ਲਏ ਲੋਕਾਂ ਦੇ ਵਿਕ ਨਹੀਂ ਰਹੇ, ਉੱਥੇ ਕੋਠੀਆਂ ਬਣੀਆਂ ਨਹੀਂ। ਸੋ ਇਹ ਜ਼ਮੀਨਾਂ ਕਾਹਦੇ ਲਈ ਐਕਵਾਇਰ ਕੀਤੀਆਂ ਜਾ ਰਹੀਆਂ? ਪੰਜਾਹ ਹਜ਼ਾਰ ਏਕੜ ਦੇ ਵਿੱਚ ਦਸ ਲੱਖ ਘਰ ਬਣਨਗੇ। ਇੱਕ ਘਰ 'ਚ ਪੰਜ ਜੀ ਵੀ ਲਾਈਏ, ਪੰਜਾਹ ਲੱਖ ਬੰਦਾ ਲੈ ਕੇ ਕਿੱਥੇ ਆਉਣਗੇ?
ਹੁਣ ਤਾਂ ਭਗਵੰਤ ਮਾਨ ਦਾ ਸੰਤੁ- ਸੰਤੁਲਨ ਨੇ, ਉਹਨੂੰ ਬੋਲਣ ਦਾ ਨਹੀਂ ਪਤਾ। ਉਹ ਕਹਿੰਦੇ ਕਿਸਾਨਾਂ ਨਾਲ ਮੀਟਿੰਗ ਕਰਦੀ, ਕਹਿੰਦਾ ਕਿਹੜੇ ਕਿਸਾਨ? ਕਹਿੰਦਾ ਕਿਸਾਨ ਕਦੀ ਖੇਤਾਂ 'ਚ ਗਏ ਆ? ਅਸੀਂ ਗੋਹਾ ਆਪ ਚੱਕਦੇ। ਭਗਵੰਤ ਮਾਨ ਕਿਹੜੀਆਂ ਗੱਲਾਂ ਕਰਦਾ? ਭਗਵੰਤ ਮਾਨ ਦਾ ਦਿਮਾਗ ਹੋ ਚੁੱਕਾ ਖਰਾਬ ਜੀ।
ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਲੋਕਾਂ ਨੂੰ ਕਰੋੜਾਪਤੀ ਬਣਾਉਣਾ ਲੈਂਡ ਪੂਲਿੰਗ ਪਾਲਿਸੀ ਤਹਿਤ।
ਅਸੀਂ ਅਸੀਂ ਕਰੋੜਪਤੀ ਨਹੀਂ ਬਣਨਾ ਚਾਹੁੰਦੇ। ਅਸੀਂ ਤਿੰਨ ਫਸਲਾਂ ਉਠਾਉਂਦੇ, ਬਾਬੇ ਨਾਨਕ ਨੇ ਕਿਹਾ ਉੱਤਮ ਖੇਤੀ, ਅਸੀਂ ਉਹ ਛੱਡਣੀ ਨਹੀਂ ਚਾਹੁੰਦੇ। ਜੀਟੀ ਰੋਡ ਤੇ ਚੜ੍ਹਦੇ ਹਾਂ, ਚਾਰ ਬਿਲਡਿੰਗਾਂ ਦਾ ਪਹਿਲਾਂ ਵਿਹਲੀਆਂ ਕਮਰਸ਼ੀਅਲ ਪਈਆਂ ਆ, ਅਰਬਾਂ ਰੁਪਏ ਦੀਆਂ ਵਿਹਲੀਆਂ ਪਈਆਂ, ਉਹ ਇਹ ਕੋਈ ਭਾੜੇ ਨਹੀਂ ਲੈਣ ਨੂੰ ਤਿਆਰ। ਤੇ ਇਹ ਸਾਨੂੰ ਕਹਿੰਦਾ ਅ, ਤੁਹਾਡੇ ਕੱਲ੍ਹ ਨੂੰ ਇਹ ਭਾੜੇ ਦੇ ਦੇਵਾਂਗੇ। ਕਿਹਨੂੰ ਦੇ ਦੂਗਾ ਭਾੜੇ ਇਹ?
ਤੁਸੀਂ ਦਿਓਗੇ ਜੀ ਜ਼ਮੀਨਾਂ ਆਪਣੀਆਂ ਲੈਂਡ ਪੂਲਿੰਗ ਪਾਲਿਸੀ ਤਹਿਤ?
ਨਹੀਂ ਜੀ, ਕਿਸੇ ਹ- ਕੀਮਤ ਤੇ ਨਹੀਂ, ਕਿਸੇ ਕੀਮਤ ਤੇ ਨਹੀਂ ਦੇਵਾਂਗੇ। ਸਾਡੇ ਜਿਹੜੇ ਛੇ ਪਿੰਡ ਹੈਗੇ ਆ, ਇਹ ਡਟ ਕੇ ਵਿਰੋਧ ਕਰ ਰਹੇ ਆ, ਜਿਨ੍ਹਾਂ ਦੀ ਜ਼ਮੀਨ ਆਈ, ਜਿਨ੍ਹਾਂ ਦੀ ਨਹੀਂ ਵੀ ਆਈ।
ਭਗਵੰਤ ਮਾਨ ਸਾਹਿਬ ਵੱਲੋਂ ਇਹ ਜ਼ਿਕਰ ਕੀਤਾ ਗਿਆ ਵੀ ਭਾਈ ਅਸੀਂ ਕਿਸਾਨਾਂ ਤੋਂ ਧੱਕੇ ਦੇ ਨਾਲ ਜ਼ਮੀਨਾਂ ਨਹੀਂ ਲੈਣੀਆਂ, ਆਪਣੀ ਮਰਜ਼ੀ ਦੇ ਨਾਲ ਕਿਸਾਨ ਜ਼ਮੀਨਾਂ ਦੇ ਸਕਦੇ ਨੇ, ਅਸੀਂ ਧੱਕਾ ਨਹੀਂ ਕਰਾਂਗੇ, ਧੱਕੇ ਨਾਲ ਐਕਵਾਇਰ ਨਹੀਂ ਕਰਾਂਗੇ ਜੀ।
ਦੇਖੋ, ਭਗਵੰਤ ਸਿੰਘ ਮਾਨ ਹੋਰਾਂ ਤੋਂ ਤਾਂ ਪਾਵਰਾਂ ਹੀ ਲੈ ਲਈਆਂ। ਇਹ ਪਹਿਲੀ ਸਰਕਾਰ ਹੈ ਜਿਹੜੀ ਲੋਕ ਰਾਜ ਦੀ ਸਭ ਤੋਂ ਵੱਡੀ ਤਾਕਤ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ, ਔਰ ਮੁੱਖ ਮੰਤਰੀ ਤੋਂ ਤਾਕਤਾਂ ਲੈ ਕੇ ਚੀਫ ਸੈਕਟਰੀ ਨੂੰ ਦੇ ਦਿੱਤੀਆਂ ਗਈਆਂ।
ਮੋਹਾਲੀ ਦੇ ਵਿੱਚ ਦੇਖਿਓ ਜਾ ਕੇ, ਇੱਕ ਬੰਦਾ ਨਾਨ ਵੈਜ ਦੀ ਰੇਹੜੀ ਲਾ ਕੇ ਬੈਠਾ, ਉਹ ਕਹਿੰਦਾ ਮੇਰੀ ਡੇਢ ਕਰੋੜ ਦਾ ਖੇਤ ਵਿਕਿਆ ਸੀ। ਉਸ ਵੇਲੇ ਇਦਾਂ ਲੱਗਦਾ ਵੀ ਡੇਢ ਕਰੋੜ ਕਦੀ ਮੁੱਕਣਾ ਨਹੀਂ, ਤੇ ਅੱਜ ਉਹ ਨਾਨ ਵੈਜ ਦੀ ਰੇਹੜੀ ਲਾ ਕੇ ਉੱਥੇ ਰੋਂਦਾ ਸੀਗਾ ਜੀ।
ਇੱਥੇ ਅੱਠ ਅੱਠ ਕਰੋੜ ਨੂੰ ਤਾਂ ਜ਼ਮੀਨ ਪਹਿਲਾਂ ਹੀ ਹੈ। ਔਰ ਇਹ ਲੋਕ ਜਲੰਧਰ ਦੇ ਵਿੱਚ ਬਹੁਤ ਸਾਰੀਆਂ ਕਲੋਨੀਆਂ ਇਹੋ ਜਿਹੀਆਂ ਜਿਹੜੀਆਂ ਅੱਧੀਆਂ ਖਾਲੀ ਪਈਆਂ। ਪਿਛਲੇ ਸਾਲ ਸਰਕਾਰ ਨੇ ਗਿਆਰਾਂ ਸੌ ਅਠੱਤੀ ਸਾਈਟਾਂ ਵੇਚਣ ਵਾਸਤੇ ਆਇਡੈਂਟੀਫਾਈ ਕੀਤੀਆਂ। ਅਕਤੂਬਰ ਦੇ ਵਿੱਚ ਉਹਦੀ ਬੋਲੀ ਹੋਈ, ਪੈਂਤੀ ਥਾਵਾਂ ਵਿਕੀਆਂ ਗਿਆਰਾਂ ਸੌ ਅਠੱਤੀ ਚੋਂ।
ਤੁਹਾਡੀ ਵੀ ਜ਼ਮੀਨ ਆਈ ਹੈ ਜੀ?
ਹਾਂਜੀ, ਆਈ ਹੈ ਜੀ, ਆਈ।
ਕਿੰਨੀ ਜੀ
ਇਸ ਪਿੰਡ ਦੇ ਵਿੱਚ ਬਾਈ ਕਿੱਲੇ ਆਏ ਆ ਜੀ ਸਾਰੇ ਪਰਿਵਾਰ ਦੇ।
ਦਿਓਗੇ ਜ਼ਮੀਨ ਆਪਣੀ?
ਨਾ ਜੀ, ਮਤਲਬ ਹੀ ਨਹੀਂ ਕੋਈ। ਅਸੀਂ ਵਾਹੁੰਦੇ ਆ, ਖਾਂਦੇ ਆ, ਇਹ ਨਹੀਂ ਸਾਨੂੰ ਕੀ ਦੇਣਾ। ਪਰਚੀ ਦੇ ਦੇਣੀ, ਪਰਚੀ ਰੱਖ ਕੇ ਤੁਰੇ ਫਿਰਾਂਗੇ ਲੈ ਕੇ। ਕੋਈ ਪੁੱਛਦਾ ਜੀ ਇਸ ਗੱਲ ਨੂੰ?
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਜਲੰਧਰ ਦੇ ਵਿੱਚ ਅੱਜ ਵੱਡਾ ਇਕੱਠ ਹੋਇਆ ਹੈ।
ਕਿਸਾਨ ਇਹ ਕਹਿ ਰਹੇ ਨੇ ਵੀ ਭਾਈ ਅਸੀਂ ਕਿਸੇ ਵੀ ਕੀਮਤ ਤੇ ਆਪਣੀਆਂ ਜ਼ਮੀਨਾਂ ਨਹੀਂ ਦੇਣੀਆਂ। ਇੱਕ ਪਾਸੇ ਕਿਸਾਨ ਕਹਿ ਰਹੇ ਨੇ ਵੀ ਭਾਈ ਅਸੀਂ ਕਿਸੇ ਵੀ ਕੀਮਤ ਤੇ ਆਪਣੀਆਂ ਜ਼ਮੀਨਾਂ ਨਹੀਂ ਦੇਣੀਆਂ, ਪਰ ਦੂਸਰੇ ਪਾਸੇ ਸਰਕਾਰ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਵੀ ਭਾਈ ਇਹ ਫੈਸਲਾ ਆ ਜਾਂ ਇਹ ਜਿਹੜੀ ਪਾਲਿਸੀ ਹੈ ਲੈਂਡ ਪੂਲਿੰਗ ਪਾਲਿਸੀ, ਇਹ ਲੋਕ ਹਿੱਤ ਦੇ ਵਿੱਚ ਹੈ, ਲੋਕਾਂ ਨੂੰ ਇਸ ਪਾਲਿਸੀ ਦੇ ਨਾਲ ਵੱਡਾ ਫਾਇਦਾ ਹੋਏਗਾ। ਪਰ ਕਿਸਾਨ ਨੇ ਜਿਹੜੇ ਕਹਿੰਦੇ ਭਾਈ ਸਾਨੂੰ ਕੋਈ ਫਾਇਦਾ ਨਹੀਂ ਚਾਹੀਦਾ, ਅਸੀਂ ਕਿਸੇ ਵੀ ਕੀਮਤ ਤੇ ਆਪਣੀਆਂ ਜ਼ਮੀਨਾਂ ਨਹੀਂ ਦੇਣੀਆਂ। ਤਾਂ ਸਾਡੇ ਨਾਲ ਇੱਥੇ ਆਗੂ ਸਾਹਿਬਾਨ ਪਹੁੰਚੇ ਨੇ, ਤਾਂ ਜਿਹੜੇ ਅੱਜ ਇੱਥੇ ਜਿਨ੍ਹਾਂ ਨੇ ਇਕੱਠ ਕੀਤਾ ਹੈ ਤਾਂ ਸਰਕਾਰ ਨੂੰ ਇੱਕ ਚੇਤਾਵਨੀ ਦੇਣੀ ਚਾਹੁੰਦੇ ਨੇ, ਤੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ। ਮੇਰਾ ਨਾਮ ਬਲਵਿੰਦਰ ਸਿੰਘ ਹੈ ਔਰ ਲੈਂਡ ਪੂਲਿੰਗ ਦੇ ਖਿਲਾਫ ਲੁਧਿਆਣੇ ਦੇ ਵਿੱਚ ਇੱਕ ਮੁਹਿੰਮ ਜਿਹੜੀ ਆ ਉਹ ਸ਼ੁਰੂ ਕੀਤੀ ਸੀਗੀ, ਜਿਹੜੀ ਕਿ ਉੱਥੇ ਪਿੰਡ ਜੋਧਾਂ ਤੇ ਪਿੰਡ ਦੋਲੋਂ ਤੋਂ ਸ਼ੁਰੂ ਹੋਈ ਔਰ ਉੱਥੇ ਬੱਤੀ ਪਿੰਡ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਜ਼ਮੀਨ ਅਕਵਾਇਰ ਕਰਨ ਦਾ ਸਰਕਾਰ ਦਾ ਜਿਹੜਾ ਸੀਗਾ ਕਾਨੂੰਨ ਲੈਂਡ ਪੂਲਿੰਗ ਨੀਤੀ ਰੱਦ ਕਰੋ ਦਾ ਇੱਕ ਵੱਡਾ ਨਾਅਰਾ ਉਹਨਾਂ ਪਿੰਡਾਂ ਤੋਂ ਸ਼ੁਰੂ ਹੋਇਆ। ਇਸੇ ਤਰ੍ਹਾਂ ਅੱਜ ਅਸੀਂ ਜਿੱਥੇ ਖੜ੍ਹੇ ਹਾਂ ਇਹ ਜਲੰਧਰ ਮੈਕਡੋਨਲਡ ਤੇ ਹਵੇਲੀ ਦੇ ਨੇੜਲੇ ਛੇ ਪਿੰਡ ਨੇ, ਜਿਨ੍ਹਾਂ ਦੇ ਵਿੱਚ ਮੁੱਖ ਪਿੰਡ ਜਿੱਥੇ ਖੜੋਤੇ ਆ ਇਹ ਕੋਟ ਖੁਰਦ ਹੈ, ਇਸੇ ਤਰ੍ਹਾਂ ਕੋਟ ਕਲਾਂ ਹੈ, ਕੁੱਕੜ ਪਿੰਡ ਹੈ, ਅਲੀਪੁਰ ਹੈ। ਸੋ ਇਹ ਛੇ ਪਿੰਡਾਂ ਦੀ ਜ਼ਮੀਨ ਜਿਹੜੀ ਹੈਗੀ ਹੈ ਉਹ ਵੀ ਸਰਕਾਰ ਨੇ ਲੈਂਡ ਪੂਲਿੰਗ ਨੀਤੀ ਦੇ ਤਹਿਤ ਲੈ ਕੇ ਆਂਦੀ ਹੈ। ਸੋ ਅੱਜ ਕੋਟ ਖੁਰਦ ਦੇ ਵਿੱਚ ਇਹਨਾਂ ਦੇ ਦੱਸਣ ਮੁਤਾਬਕ ਪਹਿਲਾਂ ਤਿੰਨ ਪਿੰਡਾਂ 'ਚ ਇਕੱਠ ਹੋ ਚੁੱਕਿਆ ਸੀ, ਅੱਜ ਇੱਥੇ ਕੀਤਾ ਗਿਆ ਔਰ ਇਸ ਇਕੱਠ ਦੇ ਵਿੱਚ ਲਗਭਗ ਮਤਲਬ ਜਿਹੜੇ ਜ਼ਮੀਨ ਮਾਲਕ ਨੇ ਉਹ ਸਾਰਿਆਂ ਪਿੰਡਾਂ ਤੋਂ ਇੱਥੇ ਆਏ ਹੋਏ ਆ ਔਰ ਇਹਨਾਂ ਨੇ ਸਾਰਿਆਂ ਨੇ ਇੱਕ ਆਵਾਜ਼ ਦੇ ਵਿੱਚ ਸਮੇਤ ਕੋਟ ਖੁਰਦ ਪਿੰਡ ਦੇ ਸਰਪੰਚ ਵੱਲੋਂ ਦਿੱਤੀ ਗਈ ਜਾਣਕਾਰੀ ਕਿ ਉਹਨਾਂ ਨੂੰ ਵੀ ਸੱਦਿਆ ਗਿਆ ਸੀ, ਜਿਹਦੇ 'ਚ ਆਮ ਆਦਮੀ ਪਾਰਟੀ ਨਾਲ ਜੁੜੇ ਸਾਰੇ ਸਰਪੰਚ ਪਿੰਡਾਂ 'ਚੋਂ ਗਏ ਸੀ। ਸੋ ਉਹਨਾਂ ਨੇ ਵੀ ਦੱਸਿਆ ਕਿ ਅਸੀਂ ਬਹੁਤ ਮਤਲਬ ਬਾਦਲੀਲ ਉੱਥੇ ਵਿਰੋਧ ਕੀਤਾ ਇਸ ਨੀਤੀ ਦਾ। ਸੋ ਇੱਥੇ ਵੀ ਅੱਜ ਜਿੰਨੇ ਬੁਲਾਰੇ ਬੋਲੇ ਆ ਔਰ ਜਿੰਨਿਆਂ ਨਾਲ ਵੀ ਗੱਲਬਾਤ ਹੋਈ ਹੈ, ਕਿਉਂਕਿ ਲੋਕ ਆਉਂਦੇ ਹੀ ਤਾਂ ਆ, ਲੈਂਡ ਪੂਲਿੰਗ ਦੇ ਖਿਲਾਫ ਪ੍ਰੋਗਰਾਮ ਹੋ ਰਿਹਾ ਤਾਂ ਉਹੀ ਲੋਕ ਆਉਣਗੇ ਜਿਹੜੇ ਇਸ ਨੀਤੀ ਦੇ ਵਿਰੋਧ 'ਚ ਨੇ।
ਅੱਛਾ, ਸਰਕਾਰ ਨੂੰ ਤੁਸੀਂ ਚੇਤਾਵਨੀ ਕੀ ਦੇਣਾ ਚਾਹੁੰਦੇ ਹੋ? ਸਰਕਾਰ ਵੱਲੋਂ ਤਾਂ ਇਹ ਦਾਅਵਾ ਕੀਤਾ ਜਾ ਰਿਹਾ ਵੀ ਭਾਈ ਇਹ ਲੋਕ ਹਿੱਤ ਦਾ ਫੈਸਲਾ ਹੈ, ਲੋਕਾਂ ਦੇ ਹੱਕ ਦੇ ਵਿੱਚ ਹੈ, ਕਿਸਾਨਾਂ ਨੂੰ ਕਹਿੰਦੇ ਵੱਡਾ ਲਾਭ ਮਿਲਣ ਜਾ ਰਿਹਾ ਹੈ, ਕਿਸਾਨ ਤਾਂ ਕਰੋੜਪਤੀ ਬਣਨ ਜਾ ਰਹੇ ਨੇ, ਲੈਂਡ ਪੂਲਿੰਗ ਪਾਲਿਸੀ ਕਰੋੜਪਤੀ ਬਣ ਦੇਣਾ ਨਹੀਂ ਚਾਹੁੰਦੇ ਜੀ?
ਦੇਖੋ, ਸਵਾਲ ਇਹ ਹੈ ਕਿਸਾਨ ਹੋ ਗਏ ਬਹੁਤ ਸਿਆਣੇ। ਇਹ ਮੋਦੀ ਜੀ ਨੇ ਜਿਹੜਾ ਬਿੱਲ ਲਿਆਂਦਾ ਸੀਗਾ ਨਾ ਜੀ, ਤਿੰਨ ਬਿੱਲ ਲੈ ਕੇ ਆਂਦੇ ਸੀ, ਉਹਦੇ 'ਚ ਮੋਦੀ ਸਾਹਿਬ ਹੋਰਾਂ ਨੇ ਕਿਸਾਨ ਦਿੱਤੇ ਪੜ੍ਹਾ। ਇਹਨਾਂ ਨੂੰ ਬੇਵਕੂਫ ਨਹੀਂ ਬਣਾਇਆ ਜਾ ਸਕਦਾ, ਕਿਉਂਕਿ ਉਹ ਵੀ ਤਿੰਨ ਬਿੱਲ ਇਹ ਕਹਿ ਕੇ ਲਿਆਂਦੇ ਗਏ ਸੀਗੇ ਕਿ ਕਿਸਾਨਾਂ ਲਈ ਬਹੁਤ ਲਾਹੇਵੰਦ ਹੈ। ਸੋ ਉਸੇ ਤਰ੍ਹਾਂ ਸਰਕਾਰ ਨੇ ਬਗੈਰ ਕਿਸੇ ਦੀ ਸਲਾਹ ਤੋਂ, ਤੁਸੀਂ ਦੇਖੋ ਡਿਮਾਂਡ ਹੀ ਕੋਈ ਨਹੀਂ। ਪੰਜਾਬ ਦੇ ਵਿੱਚ ਪੰਜਾਹ ਹਜ਼ਾਰ ਕਲੋਨੀਆਂ ਅਕਾਲੀ ਭਾਜਪਾ ਸਰਕਾਰ ਵੇਲੇ ਸੀਗੀਆਂ, ਉਸ ਤੋਂ ਬਾਅਦ ਸਰਕਾਰ ਨੇ ਕੁਝ ਕਲੋਨੀਆਂ ਰੈਗੂਲਰ ਕਰਤੀਆਂ ਲੈਣ ਦੇਣ ਕਰਕੇ, ਆਪਾਂ ਨੂੰ ਪਤਾ ਹੀ ਹੈ ਕਿਵੇਂ ਸਰਕਾਰਾਂ ਕਰਦੀਆਂ, ਅਣਅਧਿਕਾਰਤ ਕਲੋਨੀਆਂ ਦੀ ਮੈਂ ਗੱਲ ਕਰ ਰਿਹਾ। ਉਦੋਂ ਬਾਅਦ ਕਾਂਗਰਸ ਸਰਕਾਰ ਆਈ, ਉਹਨੇ ਅਣਅਧਿਕਾਰਤ ਕਲੋਨੀਆਂ ਜਿਹੜੀਆਂ ਸੀਗੀਆਂ ਉਹ ਰੈਗੂਲਰ ਕਰਤੀਆਂ। ਬਾ ਕੌਲ ਅਮਨ ਅਰੋੜਾ ਜੀ, ਅਖਬਾਰ ਦਾ ਬਿਆਨ ਹੈ ਕਿ ਚੌਦਾਂ ਹਜ਼ਾਰ ਕਲੋਨੀਆਂ ਅਜੇ ਵੀ ਅਣਅਧਿਕਾਰਤ ਨੇ।
ਔਰ ਤੁਸੀਂ ਇਹ ਦੇਖ ਲਓ ਕਿ ਇਹਨਾਂ ਕਲੋਨੀਆਂ ਦੇ ਵਿੱਚ ਜੇ ਆਪਾਂ ਪੰਜ ਕਿੱਲਿਆਂ 'ਚ ਵੀ ਇੱਕ ਕਲੋਨੀ ਲਾਈਏ ਤਾਂ ਸੱਤਰ ਹਜ਼ਾਰ ਏਕੜ ਤਾਂ ਉਹਨਾਂ ਕਲੋਨੀਆਂ 'ਚ ਹੀ ਪਈ ਹੈ। ਔਰ ਉਹ ਅਵਿਕਸਿਤ ਕਲੋਨੀਆਂ ਜਿਹੜੀਆਂ ਨੇ ਉਹ ਹਰ ਤਰ੍ਹਾਂ ਹੀ ਅਵਿਕਸਿਤ ਨੇ, ਉੱਥੇ ਤਿੰਨ ਤਿੰਨ ਹਿੱਸੇ ਜ਼ਮੀਨ ਅਜੇ ਖਾਲੀ ਪਈ ਹੈ। ਸੋ ਗਲਾਡਾ ਨੇ, ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ 'ਚ ਸਤੰਬਰ ਵੀਹ ਸੌ ਚੌਵੀ ਦੇ ਵਿੱਚ ਪਿਛਲੇ ਸਾਲ ਸਰਕਾਰ ਨੇ ਗਿਆਰਾਂ ਸੌ ਅਠੱਤੀ ਸਾਈਟਾਂ ਵੇਚਣ ਵਾਸਤੇ ਆਇਡੈਂਟੀਫਾਈ ਕੀਤੀਆਂ। ਅਕਤੂਬਰ ਦੇ ਵਿੱਚ ਉਹਦੀ ਬੋਲੀ ਹੋਈ, ਪੈਂਤੀ ਥਾਵਾਂ ਵਿਕੀਆਂ ਗਿਆਰਾਂ ਸੌ ਅਠੱਤੀ ਚੋਂ। ਇਸੇ ਤਰ੍ਹਾਂ ਜਿਹੜੀ ਜਗਰਾਉਂ ਗਲਾਡਾ ਦੀ ਕਲੋਨੀ ਹੈ, ਜਿੱਥੇ ਖੰਡ ਮਿੱਲ ਨੂੰ ਤਬਾਹ ਕਰਕੇ ਪਲਾਟ ਅੱਜ ਤੋਂ ਬਾਰਾਂ ਸਾਲ ਪਹਿਲਾਂ ਕੱਟੇ ਗਏ, ਉੱਥੇ ਪੰਜ ਕੋਠੀਆਂ ਬਣੀਆਂ, ਬਾਕੀ ਦੇ ਸਾਰੇ ਪਲਾਟ ਖਾਲੀ ਪਏ ਆ। ਲੋਕਾਂ ਨੇ ਅੱਠ ਹਜ਼ਾਰ ਨੂੰ ਖਰੀਦੇ, ਠੀਕ ਹੈ, ਔਰ ਅੱਜ ਚਾਰ ਹਜ਼ਾਰ ਨੂੰ ਕੋਈ ਲੈਣ ਨੂੰ ਤਿਆਰ ਨਹੀਂ। ਸੋ ਕਹਿਣ ਦਾ ਭਾਵ ਹੈ ਕਿ ਇੱਥੇ ਜਿੱਥੇ ਅਸੀਂ ਖੜੇ ਹਾਂ, ਇੱਥੇ ਅੱਠ ਅੱਠ ਕਰੋੜ ਨੂੰ ਤਾਂ ਜ਼ਮੀਨ ਪਹਿਲਾਂ ਹੀ ਹੈ। ਔਰ ਇਹ ਲੋਕ ਜਲੰਧਰ ਦੇ ਵਿੱਚ ਬਹੁਤ ਸਾਰੀਆਂ ਕਲੋਨੀਆਂ ਇਹੋ ਜਿਹੀਆਂ ਜਿਹੜੀਆਂ ਅੱਧੀਆਂ ਖਾਲੀ ਪਈਆਂ, ਇੱਥੇ ਵੀ ਗਲਾਡਾ ਦੀਆਂ ਜਿਹੜੀਆਂ ਹੈਗੀਆਂ, ਮਤਲਬ ਪੂਡਾ ਦੀਆਂ ਥਾਵਾਂ ਖਾਲੀ ਪਈਆਂ ਹੋਣਗੀਆਂ। ਸੋ ਇੱਥੇ ਵਸੇਗਾ ਕੌਣ? ਪੰਜਾਹ ਹਜ਼ਾਰ ਏਕੜ ਦੇ ਵਿੱਚ ਦਸ ਲੱਖ ਘਰ ਬਣਨਗੇ। ਇੱਕ ਘਰ 'ਚ ਪੰਜ ਜੀ ਵੀ ਲਾਈਏ, ਪੰਜਾਹ ਲੱਖ ਬੰਦਾ ਲੈ ਕੇ ਕਿੱਥੇ ਆਉਣਗੇ? ਠੀਕ ਹੈ। ਸੋ ਖੇਤੀ ਆਧਾਰਿਤ ਸਨਅਤਾਂ ਲੋਕਾਂ ਦੀ ਲੋੜ ਹੈ, ਤੇ ਜਿਹੜੇ ਸਨਅਤੀ ਪਲਾਟ ਹੈ ਉਹ ਸਰਕਾਰ ਨੇ ਕਮਰਸ਼ੀਅਲ ਕਰਤੇ, ਉਹਨਾਂ ਦੇ ਸੀ ਐਲ ਯੂ ਚੇਂਜ ਕਰਨ ਦਾ ਕੈਬਨਿਟ ਨੇ ਮਤਾ ਪਾਸ ਕਰਤਾ। ਸੋ ਕਹਿਣ ਦਾ ਭਾਵ ਹੈ ਵੀ ਤੁਹਾਡੇ ਕੋਲੋਂ ਨਾ ਫੈਕਟਰੀਆਂ ਲੱਗ ਰਹੀਆਂ, ਕਲੋਨੀਆਂ ਤੁਹਾਡੇ ਕੋਲੇ ਖਾਲੀ ਪਈਆਂ। ਗਲਾਡਾ ਨੇ ਜਿਹੜੀ ਜ਼ਮੀਨ ਪਹਿਲਾਂ ਹਾਸਲ ਕੀਤੀ ਸੀ ਉਹਦੇ 'ਚ ਤੁਹਾਡੇ ਤੋਂ ਪਲਾਟ ਜਿਹੜੇ ਲਏ ਲੋਕਾਂ ਦੇ ਵਿਕ ਨਹੀਂ ਰਹੇ, ਉੱਥੇ ਕੋਠੀਆਂ ਬਣੀਆਂ ਨਹੀਂ। ਸੋ ਇਹ ਜ਼ਮੀਨਾਂ ਕਾਹਦੇ ਲਈ ਐਕਵਾਇਰ ਕੀਤੀਆਂ ਜਾ ਰਹੀਆਂ? ਸੋ ਇੱਥੇ ਬੜੀ
ਮਤਲਬ ਹੁਣ ਤੁਸੀਂ ਕਿਸੇ ਵੀ ਹਾਲਤ 'ਚ ਆਪਣੀਆਂ ਜ਼ਮੀਨਾਂ ਨਹੀਂ ਦਿਓਗੇ, ਭਾਵੇਂ ਤੁਹਾਨੂੰ ਕਰੋੜਾਂ ਦਾ ਲਾਲਚ ਮਿਲੇ ਜੀ?
ਬਿਲਕੁਲ ਜੀ, ਮੈਂ ਤੁਹਾਨੂੰ ਕਹਿ ਰਿਹਾ ਕਿ ਕਿਸਾਨ ਬਹੁਤ ਸੂਝਵਾਨ ਨੇ, ਇਹਦੇ ਨਾਲ ਪਿੰਡ ਉਜੜੇਗਾ। ਅੱਜ ਇੱਕ ਭਾਈਚਾਰਾ ਹੈ, ਕੱਲ੍ਹ ਨੂੰ ਜਦੋਂ ਜ਼ਮੀਨਾਂ ਨਾ ਰਹੀਆਂ ਇਹ ਲੋਕ ਇੱਥੇ ਥੋੜ੍ਹੀ ਰਹਿਣਗੇ। ਇਸੇ ਤਰ੍ਹਾਂ ਜਿਹੜਾ ਖੇਤ ਮਜ਼ਦੂਰ ਹੈ ਉਹਦਾ ਮਨਰੇਗਾ ਦਾ ਕੰਮ ਖਤਮ ਹੋ ਜਾਏਗਾ। ਖੇਤੀ ਦੇ ਨਾਲ ਜੁੜੇ ਹੋਏ ਧੰਦੇ ਆ, ਆੜ੍ਹਤੀ ਹੈ, ਕੀੜੇ ਮਾਰ ਦਵਾਈਆਂ ਦੀਆਂ ਦੁਕਾਨਾਂ ਨੇ। ਇਸੇ ਤਰ੍ਹਾਂ ਜਿਹੜੀਆਂ ਅਸੀਂ ਮੰਡੀਆਂ ਪਹਿਲਾਂ ਆਪਦੀਆਂ ਜ਼ਮੀਨਾਂ ਦੇ ਕੇ ਪੰਚਾਇਤਾਂ ਨੇ ਪਿੰਡਾਂ 'ਚ ਮੰਡੀਆਂ ਬਣਾਈਆਂ ਨੇ, ਉਹਨਾਂ ਦਾ ਕੀ ਅਰਥ ਰਹਿ ਜਾਏਗਾ?
ਅੱਛਾ, ਇਸ ਪਾਲਿਸੀ ਦੇ ਤਹਿਤ ਭਗਵੰਤ ਮਾਨ ਸਾਹਿਬ ਵੱਲੋਂ ਇਹ ਜ਼ਿਕਰ ਕੀਤਾ ਗਿਆ ਵੀ ਭਾਈ ਅਸੀਂ ਕਿਸਾਨਾਂ ਤੋਂ ਧੱਕੇ ਦੇ ਨਾਲ ਜ਼ਮੀਨਾਂ ਨਹੀਂ ਲੈਣੀਆਂ, ਆਪਣੀ ਮਰਜ਼ੀ ਦੇ ਨਾਲ ਕਿਸਾਨ ਜ਼ਮੀਨਾਂ ਦੇ ਸਕਦੇ ਨੇ, ਅਸੀਂ ਧੱਕਾ ਨਹੀਂ ਕਰਾਂਗੇ, ਧੱਕੇ ਨਾਲ ਐਕਵਾਇਰ ਨਹੀਂ ਕਰਾਂਗੇ ਜੀ।
ਦੇਖੋ, ਭਗਵੰਤ ਸਿੰਘ ਮਾਨ ਹੋਰਾਂ ਤੋਂ ਤਾਂ ਪਾਵਰਾਂ ਹੀ ਲੈ ਲਈਆਂ। ਇਹ ਪਹਿਲੀ ਸਰਕਾਰ ਹੈ ਜਿਹੜੀ ਲੋਕ ਰਾਜ ਦੀ ਸਭ ਤੋਂ ਵੱਡੀ ਤਾਕਤ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ, ਔਰ ਮੁੱਖ ਮੰਤਰੀ ਤੋਂ ਤਾਕਤਾਂ ਲੈ ਕੇ ਚੀਫ ਸੈਕਟਰੀ ਨੂੰ ਦੇ ਦਿੱਤੀਆਂ ਗਈਆਂ। ਸੋ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਹੈਗੀਆਂ ਉਹ ਵਿਧਾਇਕਾਂ ਨਾਲ ਜੁੜੀਆਂ ਹੁੰਦੀਆਂ, ਉਸ ਤੋਂ ਅੱਗੇ ਮੁੱਖ ਮੰਤਰੀ ਨਾਲ ਜੁੜੀਆਂ ਹੁੰਦੀਆਂ। ਸੋ ਮੈਨੂੰ ਕਿਤੇ ਨਾ ਕਿਤੇ ਲੱਗ ਰਿਹਾ ਹੈ ਕਿ ਮੁੱਖ ਮੰਤਰੀ ਇਸ ਅਸਲੀਅਤ ਤੋਂ ਬਹੁਤ ਚੰਗੀ ਤਰ੍ਹਾਂ ਜਾਣੂ ਨੇ ਕਿ ਸਾਡੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਪਿੰਡਾਂ 'ਚ ਕੀ ਹੋਣਾ ਹੈ।
ਕੇਜਰੀਵਾਲ, ਮਨੀਸ਼ ਸਿਸੋਦੀਆ ਜਾਂ ਦੂਸਰੇ ਬੰਦੇ ਜਿਹੜੇ ਦਿੱਲੀ ਤੋਂ ਆਏ ਹੋਏ ਆ, ਉਹ ਤੇ ਚਲੇ ਜਾਣਗੇ, ਤੇ ਮੁੱਖ ਮੰਤਰੀ ਸਾਹਿਬ ਹੋਰਾਂ ਨੇ ਤਾਂ ਇੱਥੇ ਹੀ ਰਹਿਣਾ ਨਾ, ਉਹਨਾਂ ਦੀਆਂ ਰਿਸ਼ਤੇਦਾਰੀਆਂ ਇੱਥੇ ਨੇ, ਉਹਨਾਂ ਦਾ ਪਿੰਡ ਇੱਥੇ ਹੈ। ਸੋ ਸਾਡੇ ਮੰਤਰੀਆਂ ਦਾ, ਸਾਡੇ ਵਿਧਾਇਕਾਂ ਦਾ ਜਿਹੜਾ ਪਿੰਡ ਇੱਥੇ ਹੈ। ਸੋ ਕਹਿਣ ਦਾ ਭਾਵ ਉਹ ਅਸਲੀਅਤ ਜਾਣਦੇ ਨੇ, ਪਰ ਅੱਜ ਮਤਲਬ ਕੁਰਸੀਆਂ ਨਾਲ ਚੰਬੜੇ ਕਹਿ ਲਓ, ਮਜਬੂਰੀਆਂ ਉਹਨਾਂ ਦੀਆਂ, ਸੋ ਉਹ ਚੁੱਪ ਨੇ। ਮੈਨੂੰ ਲੱਗਦਾ ਹੈ ਕਿ ਸਰਕਾਰ ਨੂੰ ਬੈਕਫੁੱਟ ਤੇ ਜਾਣਾ ਪਏਗਾ ਔਰ ਲੋਕਾਂ ਦੀਆਂ ਭਾਵਨਾਵਾਂ ਦੇ ਅਨੁਕੂਲ ਲੈਂਡ ਪੂਲਿੰਗ ਨੀਤੀ ਜਿਹੜੀ ਹੈਗੀ ਆ ਰੱਦ ਕਰਨੀ ਪਏਗੀ। ਮੈਂ ਤੁਹਾਡੇ ਜ਼ਰੀਏ ਦੱਸਣਾ ਚਾਹੁੰਦਾ ਕਿ ਲੈਂਡ ਪੂਲਿੰਗ ਦੇ ਤਹਿਤ ਜਿਹੜੇ ਹੱਦ ਬਸਤ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦੇ ਦਿੱਤੇ ਗਏ, ਉਹ ਜ਼ਮੀਨਾਂ ਕਿਸਾਨ ਵੇਚ ਨਹੀਂ ਸਕਣਗੇ, ਉੱਥੇ ਕੋਈ ਵੀ ਕਿਸੇ ਤਰ੍ਹਾਂ ਦਾ ਸਰਕਾਰ ਤੋਂ ਪ੍ਰਵਾਨਗੀ ਲੈ ਕੇ ਕਾਰੋਬਾਰ ਨਹੀਂ ਕਰ ਸਕਣਗੇ। ਔਰ ਇਹ ਮਾਮਲਾ ਬਠਿੰਡੇ ਦੇ ਵਿੱਚ ਕੋਟ ਸ਼ਮੀਰ ਪਿੰਡ ਦੇ ਵਿੱਚ ਹੋਇਆ। ਅੱਜ ਤੋਂ ਤਿੰਨ ਸਾਲ ਪਹਿਲਾਂ ਦੋ ਸੌ ਏਕੜ ਲੈਂਡ ਪੂਲਿੰਗ ਦੇ ਤਹਿਤ ਲਈ ਗਈ, ਨਾ ਉੱਥੇ ਕਲੋਨੀ ਵਿਕਸਿਤ ਕੀਤੀ ਗਈ, ਨਾ ਅੱਜ ਉਹ ਜ਼ਮੀਨ ਆਪਦੀ ਕਿਸਾਨ ਵੇਚ ਸਕਦੇ ਨੇ। ਸੋ ਸੁਚੇਤ ਹੋ ਜਾਣਾ ਚਾਹੀਦਾ। ਪਹਿਲੇ ਪੜਾਅ ਦੇ ਉੱਤੇ ਕਿਸਾਨਾਂ ਨੂੰ ਬੇਨਤੀ ਆ ਉਹਨਾਂ ਪਿੰਡਾਂ ਨੂੰ ਕਿ ਉਹ ਪਿੰਡ ਦੇ ਵਿੱਚ ਗ੍ਰਾਮ ਸਭਾ ਦੇ ਮਤੇ ਪਾ ਕੇ ਵਿਰੋਧ ਕਰਨ। ਦੂਜਾ, ਜਿਸ ਦਿਨ ਅਖਬਾਰ 'ਚ ਇਸ਼ਤਿਹਾਰ ਆ ਜਾਂਦਾ, ਉਸ ਦਿਨ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਉਹ ਯਤਨ ਕਰਨ ਕਿ ਉਹ ਗਲਾਡਾ ਪੂਡਾ ਦੇ ਦਫ਼ਤਰ ਜਾ ਕੇ, ਠੀਕ ਹੈ ਜੀ, ਉੱਥੇ ਜਾ ਕੇ ਆਪਦਾ ਇਤਰਾਜ਼ ਦੇਣ ਕਿ ਅਸੀਂ ਜ਼ਮੀਨ ਨਹੀਂ ਦੇਣੀ ਚਾਹੁੰਦੇ, ਔਰ ਉੱਥੇ ਡਾਇਰੀ ਨੰਬਰ ਲੈ ਕੇ ਆਉਣ ਔਰ ਉਸ ਕਾਗਜ਼ ਨੂੰ ਆਪਦੇ ਕੋਲੇ ਰੱਖਣ ਤਾਂ ਕਿ ਕੱਲ੍ਹ ਨੂੰ ਅਦਾਲਤ ਦੇ ਵਿੱਚ ਵੀ ਜਾਇਆ ਜਾ ਸਕੇ।
ਅੱਛਾ, ਜਲੰਧਰ ਦੇ ਜਿੰਨੇ ਵੀ ਇੱਥੇ ਕਿਸਾਨ ਖੜੇ ਨੇ, ਇਹਨਾਂ ਦੇ ਜ਼ਮੀਨਾਂ ਦੇ ਨੰਬਰ ਆ ਗਏ ਨੇ ਇਸ਼ਤਿਹਾਰਾਂ ਦੇ ਵਿੱਚ ਵੀ ਇਹਨਾਂ ਦੀ ਜ਼ਮੀਨ ਐਕਵਾਇਰ ਕੀਤੀ ਜਾਊਗੀ ਜੀ?
ਇਹ ਦੱਸਣਗੇ, ਆਪ ਦੱਸਣਗੇ।
ਤੁਹਾਡੇ ਨੰਬਰ ਆ ਗਏ ਜੀ?
ਹਾਂਜੀ, ਆ ਗਏ ਜੀ, ਆ ਗਏ। ਇਹ ਮੇਰਾ ਖਿਆਲ ਅੱਜ ਮਹੀਨਾ ਇੱਕ ਮਹੀਨਾ, ਕਿਉਂਕਿ ਅਖਬਾਰਾਂ 'ਚ ਨੰਬਰ ਆਉਣ ਤੋਂ ਬਾਅਦ ਹੀ ਪਤਾ ਲੱਗਾ ਵੀ ਸਾਡੇ ਇੱਥੇ ਲੈਂਡ ਪੂਲਿੰਗ ਦੀ ਸਕੀਮ ਆਈ ਆ। ਪਹਿਲੋਂ ਤਾਂ ਨਹੀਂ, ਬਿਲਕੁਲ ਨਹੀਂ ਦਵਾਂਗੇ ਜੀ।
ਹੁਣ ਤੁਸੀਂ ਆਪਣੀ ਜ਼ਮੀਨ ਕਿਸੇ ਨੂੰ ਵੇਚ ਨਹੀਂ ਸਕਦੇ ਜੀ?
ਅਸੀਂ ਹੁਣ ਵੇਚ ਨਹੀਂ ਸਕਦੇ ਕੋਈ। ਦੇਖੋ, ਜਦੋਂ ਸਰਕਾਰ ਨੇ ਕਾਨੂੰਨ ਹੀ ਕੱਢਤਾ, ਕਿੱਦਾਂ ਵੇਚਾਂਗੇ? ਪਟਵਾਰੀ ਦਾ ਉਦੋਂ ਧੜਾ ਧੜ ਨੰਬਰ ਪਾ ਰਿਹਾ ਸਾਡੇ। ਜਿਹੜੇ ਰਹਿ ਵੀ ਗਏ ਨਾ, ਪਹਿਲੋਂ ਥੋੜ੍ਹੇ ਪਾਏ, ਜਿਹੜੇ ਰਹਿ ਬਾਕੀ ਰਹਿ ਗਏ ਉਹ ਆਲਾ ਦੁਆਲਾ ਜਾਣੀ ਕਿ ਸਾਰਾ ਉਹਨਾਂ ਨੇ ਕਰ ਦਿੱਤਾ ਕਵਰ ਉਹਨਾਂ ਨੇ ਪਿੰਡ। ਇੱਕ ਹੁਣ ਲੋਕਾਂ ਨੂੰ ਇਹ ਲੱਗਦਾ ਵੀ ਹੱਲੇ ਖਰੇ ਕਿਸਾਨਾਂ ਦੇ ਜ਼ਮੀਨਾਂ ਆਉਣੀਆਂ, ਸਾਰੇ ਘਰ ਵਿੱਚ ਆਉਣੇ ਆ ਜੀ। ਜਦੋਂ ਸ਼ਹਿਰ ਵਸ ਗਿਆ, ਪਿੰਡ ਕਿੱਥੋਂ ਰਹਿਣੇ ਪਿੰਡ 'ਚ?
ਤੁਸੀਂ ਚੰਗਾ ਜੀਵਨ ਬਤੀਤ ਨਹੀਂ ਕਰਨਾ ਚਾਹੁੰਦੇ? ਵੱਡੀਆਂ ਵੱਡੀਆਂ ਸਟਰੀਟ ਲਾਈਟਾਂ ਲੱਗੀਆਂ ਹੋਣ, ਚੰਗੀਆਂ ਗਲੀਆਂ ਬਣੀਆਂ ਹੋਣੀਆਂ, ਵਧੀਆ ਪਾਰਕਾਂ ਬਣੀਆਂ ਹੋਣ, ਉਹ ਅਜਿਹਾ ਮਾਹੌਲ ਤੁਹਾਨੂੰ ਨਹੀਂ ਚਾਹੀਦਾ ਜੀ?
ਦੇਖੋ ਜੀ, ਮੋਹਾਲੀ ਦੇ ਵਿੱਚ ਦੇਖਿਓ ਜਾ ਕੇ, ਇੱਕ ਬੰਦਾ ਨੌਨ ਵੈਜ ਦੀ ਰੇਹੜੀ ਲਾ ਕੇ ਬੈਠਾ, ਉਹ ਕਹਿੰਦਾ ਮੇਰੀ ਡੇਢ ਕਰੋੜ ਦਾ ਖੇਤ ਵਿਕਿਆ ਸੀ। ਉਸ ਵੇਲੇ ਇੱਦਾਂ ਲੱਗਦਾ ਵੀ ਡੇਢ ਕਰੋੜ ਕਦੀ ਮੁੱਕਣਾ ਨਹੀਂ, ਤੇ ਅੱਜ ਉਹ ਨੌਨ ਵੈਜ ਦੀ ਰੇਹੜੀ ਲਾ ਕੇ ਉੱਥੇ ਰੋਂਦਾ ਸੀਗਾ ਜੀ। ਮਤਲਬ ਸਾਨੂੰ ਸਰਕਾਰ ਦੀ ਇੱਕ ਪਾਲਿਸੀ ਇਹ ਆ ਵੀ ਵਸਾਉਣਾ ਥੋੜ੍ਹਾ ਜੀ, ਸਾਨੂੰ ਤਾਂ ਉਜਾੜਨਾ। ਉਹ ਸਾਨੂੰ ਦਿਹਾੜੀ ਸਾਨੂੰ ਜਾਣੀ ਕਿ ਦੇਖ ਲਓ ਹੁਣ ਉੱਥੇ ਜਾ ਕੇ ਜਿਹੜਾ ਬੰਦਿਆਂ ਦੀ ਜ਼ਮੀਨਾਂ ਸੀ ਉਹ ਸਿਕਿਉਰਿਟੀ ਗਾਰਡ ਲੱਗੇ ਹੋ ਨਾ। ਸਰਕਾਰ ਦੀ ਪਾਲਿਸੀ ਹੈ ਕੋਈ ਸਰਕਾਰ ਦੇਖੋ ਪੰਜਾਬ ਨਾਲ ਉਹਨਾਂ ਦਾ ਮਸਲਾ ਇਹ ਨਹੀਂਗਾ ਵੀ ਉਹਨਾਂ ਨੇ ਸ਼ਹਿਰ ਵਸਾਉਣੇ ਆ, ਮਸਲਾ ਤਾਂ ਇਹ ਆ ਵੀ ਪੰਜਾਬ ਕਿੱਦਾਂ ਉਜਾੜਨਾ। ਮਸਲਾ ਪੰਜਾਬ ਸੈਂਟਰ ਦਾ ਸ਼ੁਰੂ ਤੋਂ ਦੇਖੋ, ਸ਼ੁਰੂ ਤੋਂ ਲੱਗ ਰਿਹਾ ਨਾ ਸਾਡੇ ਨਾਲ। ਹੁਣ ਉਹਨਾਂ ਨੇ ਤਿੰਨ ਕਾਲੇ ਕਾਨੂੰਨ ਲਿਆਂਦੇ, ਉਹਨਾਂ ਦੇ ਵਿੱਚ ਉਹਨਾਂ ਦੀ ਨਹੀਂ ਗੱਲ ਬਣੀ, ਪੰਜਾਬੀ ਅੜੇ ਨਾ ਮੋਹਰੇ ਜਾਣ ਕੇ। ਹੁਣ ਉਹਨਾਂ ਨੇ ਚੋਰ ਮੋਰੀ ਰਾਹੀਂ ਆਹ ਪਾਲਿਸੀ ਲੈ ਆਂਦੀ ਆ, ਪਰ ਨਹੀਂ ਲਾਗੂ ਨਹੀਂ ਹੋਣੀ। ਲੋਕੀ ਜਾਗਰੂਕ ਹੋ ਚੁੱਕੇ ਆ। ਅਸੀਂ ਲੋਕਾਂ ਨੂੰ ਬੇਨਤੀ ਕਰਦੇ ਵੀ ਪਾਰਟੀ ਬਾਜ਼ੀਆਂ ਤੋਂ ਉੱਠ ਕੇ, ਕਿਉਂਕਿ ਦੇਖੋ ਪੋਲੀਟੀਕਲ ਬੰਦਾ ਸਾਡੇ ਵਿੱਚ ਕੋਈ ਖੜਾ ਆਣ ਕੇ ਠੀਕ ਆ, ਪਾਲ ਮਤਲਬ ਵੋਟਾਂ ਦੇ ਸਟੰਟ ਡੇਢ ਸਾਲ ਤੱਕ ਵੋਟਾਂ ਆ, ਉਹ ਇਸ ਹਿਸਾਬ ਨਾਲ ਤਾਂ ਆ ਰਹੇ ਆ, ਪਰ ਕੋਈ ਡਟ ਕੇ ਖੜਾ ਸਾਡੇ ਨਾਲ ਆ ਕੇ? ਕਿਹਾ ਕਿਸੇ ਨੇ ਵੀ ਹਾਂ ਵੀ ਅਸੀਂ ਖੜੇ ਆ ਜਾਂ ਕਿੱਦਾਂ? ਦੇਖੋ ਆ ਸਰਦਾਰ ਬਲਵਿੰਦਰ ਸਿੰਘ ਹੁਣੀ ਫਿਰੋਜ਼ਪੁਰ ਤੋਂ ਆਏ ਆ, ਇੱਕ ਪੰਜਾਬ ਦਾ ਦਰਦ ਆ ਨਾ ਤਾਂ ਹੀ ਆਏ ਆ। ਜੇ ਮਤਲਬ ਹੋਣਾ ਕੁਛ ਨਹੀਂਗਾ, ਕੋਈ ਦਰਦੀ ਲੋਕ ਬੈਠੇ ਆ, ਪਰ ਅਸੀਂ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਵੀ ਪੋਲੀਟੀਕਲਾਂ ਨੂੰ ਛੱਡ ਦੇ ਪਹਿਲਾਂ, ਜੇ ਸਾਡਾ ਗੁਜ਼ਾਰਾ ਹੋਊਗਾ, ਜੇ ਅਸੀਂ ਘਰ ਸਾਡਾ ਚੱਲੂਗਾ, ਫੇਰ ਹੀ ਅਸੀਂ ਪੋਲੀਟੀਕਲ ਪਾਰਟੀਆਂ ਨਾਲ ਜੁੜਾਂਗੇ। ਜਾਂ ਸਾਡੇ ਪਿੰਡ ਹੀ ਨਹੀਂ ਰਹਿਣੇ, ਸਾਡਾ ਇਲਾਕਾ ਹੀ ਨਹੀਂ ਰਹਿਣਾ, ਸਾਡਾ ਭਾਈਚਾਰਾ ਨਹੀਂ ਰਹਿਣਾ, ਇੱਥੇ ਰਹਿਣਾ ਕਿਹਨੇ ਆ ਜੀ? ਸ਼ਹਿਰਾਂ ਦੇ ਵਿੱਚ ਜਦੋਂ ਜਦੋਂ ਸ਼ਹਿਰ ਵਸ ਗਿਆ, ਤੁਸੀਂ ਚੰਡੀਗੜ੍ਹ ਦੇਖੋ, ਸਤਾਰਾਂ ਸੈਕਟਰ ਦੇ ਵਿੱਚ ਇੱਕ ਦਿਨ ਸੁਣਦੇ ਸੀਗੇ, ਮਤਲਬ ਉੱਥੇ ਪਿੰਡ ਤੀਹ ਪਿੰਡ ਉਜੜੇ ਆ, ਅੱਜ ਕੋਈ ਪਿੰਡ ਦੀਦਾ ਉੱਥੇ? ਹਾਲਾਤ ਇੱਥੇ ਵੀ ਇਹੀ ਹੋਣੇ ਆ।
ਅੱਛਾ, ਸਰਕਾਰ ਵੱਲੋਂ ਤਾਂ ਫਾਇਦੇ ਗਿਣਾਏ ਜਾ ਰਹੇ ਨੇ ਲੈਂਡ ਪੂਲਿੰਗ ਪਾਲਿਸੀ ਦੇ ਵੀ ਭਾਈ ਕਿਸਾਨਾਂ ਦੇ ਹਿੱਤ ਦੇ ਵਿੱਚ ਇਹ ਫੈਸਲਾ ਹੈ, ਲੋਕਾਂ ਨੂੰ ਤਾਂ ਕਹਿੰਦੇ ਕਰੋੜਾਪਤੀ ਅਸੀਂ ਬਣਾ ਦੇਣਾ, ਤੁਸੀਂ ਕਰੋੜਾਪਤੀ ਨਹੀਂ ਬਣਨਾ ਚਾਹੁੰਦੇ ਜੀ?
ਦੇਖੋ ਜੀ, ਅਸੀਂ ਪੰਜਾਬੀਆਂ ਨੇ ਗਲਤੀ ਕੀਤੀ ਜੀ ਬਹੁਤ ਤਕੜੀ, ਕਿਉਂਕਿ ਪਿਛਲੇ ਜਿਹੜੇ ਸੀਗੇ ਅਸੀਂ ਸੋਚਦੇ ਵੀ ਬਹੁਤ ਮਾੜੇ ਆ। ਇਹਨਾਂ ਨੇ ਭਗਵੰਤ ਮਾਨ ਨੂੰ ਦੇਖੋ ਬਾਨਵੇਂ ਸੀਟਾਂ ਮਿਲੀਆਂ ਜੀ, ਕਾਹਤੇ ਲੋਕਾਂ ਨੇ ਪਈਆਂ ਵੀ ਗੱਲਾਂ ਬਹੁਤ ਸੋਹਣੀਆਂ ਕਰਦਾ, ਗੱਲਾਂ ਉਹਨੂੰ ਕਰਨੀਆਂ ਆਉਂਦੀਆਂ, ਲੋਕੀ ਇਹਦੇ ਗੱਲਾਂ ਵਿੱਚ ਆ ਗਏ ਆ। ਹੁਣ ਤਾਂ ਭਗਵੰਤ ਮਾਨ ਦਾ ਸੰਤੁਲਨ ਨੇ, ਉਹਨੂੰ ਬੋਲਣ ਦਾ ਨਹੀਂ ਪਤਾ। ਉਹ ਕਹਿੰਦੇ ਕਿਸਾਨਾਂ ਨਾਲ ਮੀਟਿੰਗ ਕਰਦੀ, ਕਹਿੰਦਾ ਕਿਹੜੇ ਕਿਸਾਨ? ਕਹਿੰਦਾ ਕਿਸਾਨ ਕਦੀ ਖੇਤਾਂ 'ਚ ਗਏ ਆ? ਹੁਣ ਅਸੀਂ ਵੀ ਕਿਸਾਨਾਂ ਦੀ ਕਰਦੇ ਆ, ਸਾਡੇ ਪ੍ਰਧਾਨ ਮਨਜੀਤ ਸਿੰਘ ਰਾਏ ਆ, ਅਸੀਂ ਖੇਤੀ ਆਪ ਕਰਦੇ ਆ, ਅਸੀਂ ਗੋਹਾ ਆਪ ਚੱਕਦੇ। ਭਗਵੰਤ ਮਾਨ ਕਿਹੜੀਆਂ ਗੱਲਾਂ ਕਰਦਾ? ਭਗਵੰਤ ਮਾਨ ਦਾ ਦਿਮਾਗ ਹੋ ਚੁੱਕਾ ਖਰਾਬ ਜੀ, ਠੀਕ ਆ ਕਿ ਨਹੀਂ? ਉਹਨੂੰ ਜਿੱਦਾਂ ਹੁਣ ਸ਼ੋਹਰਤ ਮਿਲ ਗਈ ਆ, ਪਰ ਪੰਜਾਬ ਪੰਜਾਬੀ ਜਿਹੜੇ ਆ ਬਹੁਤ ਜਾਗਰੂਕ ਆ। ਦੇਖੋ ਖੜੇ ਆ ਨਾ ਸਾਰੇ ਪਾਰਟੀਆਂ ਨੁਮਾਇੰਦੇ, ਪਰ ਇਕੱਠੇ ਹੋ ਕੇ ਖੜੇ ਆ ਨਾ। ਮਸਲਾ ਇਹ ਆ ਵੀ ਲੜਾਈ ਲੜਾਂਗੇ, ਜਿੱਥੇ ਤੱਕ ਵੀ ਜਾਣਾ ਪਿਆ ਜਾਵਾਂਗੇ। ਪਰ ਜ਼ਮੀਨ
ਕਿੰਨੇ ਪਿੰਡਾਂ ਦੀ ਜਿਹੜੀ ਜ਼ਮੀਨ ਹੈ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਆ ਗਈ ਹੈ ਜੀ ਤੁਹਾਡੇ?
ਇਹ ਛੇ ਪਿੰਡ ਹੈ ਜੀ, ਕੁੱਕੜ ਪਿੰਡ, ਕੋਟ ਖੁਰਦ, ਕੋਟ ਕਲਾਂ, ਨੰਗਲ ਕਰਾਰ ਖਾਂ, ਰਹਿਮਾਨਪੁਰ, ਅਲੀਪੁਰ, ਛੇ ਪਿੰਡ ਆ ਜੀ। ਜ਼ਿਆਦਾ ਰਕਬਾ ਕੁੱਕੜ ਪਿੰਡ, ਕੋਟ ਖੁਰਦ ਤੇ ਕੋਟ ਕਲਾਂ ਦਾ ਆ ਰਿਹਾ ਜੀ। ਹਾਂਜੀ।
ਤਾਂ ਹੋਰ ਵੀ ਇੱਥੇ ਕਿਸਾਨ ਨੇ, ਤੁਹਾਡੀ ਜ਼ਮੀਨ ਵੀ ਆਈ ਹੋਈ ਹੈ ਜੀ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ?
ਹਾਂਜੀ ਹਾਂਜੀ, ਸਾਡੀ ਵੀ ਜ਼ਮੀਨ ਇੱਥੇ ਆਈ ਹੈਗੀ ਆ, ਸਾਡੀ ਮੇਨ ਰੋਡ ਤੇ ਪੈਂਦੀ ਹੈਗੀ ਆ। ਇਹ ਜਿਹੜੀ ਖੇਤੀ ਜੋ ਜ਼ਮੀਨ ਸੀਗੀ, ਤਿੰਨ ਤਿੰਨ ਫਸਲਾਂ ਇੱਥੇ ਹੁੰਦੀਆਂ ਹੈਗੀਆਂ। ਇਹਨਾਂ ਨੇ ਉਹ ਖੇਤੀ ਖਤਮ ਕਰਕੇ ਕਿੰਨਾ ਅਨਾਜ ਦਾ ਮਤਲਬ ਘਾਟਾ ਪੈਣਾ ਹੈਗਾ ਆ, ਕੋਈ ਕਿੱਥੋਂ ਪੂਰਾ ਹੋਊਗਾ ਹੈਗਾ?
ਤੁਸੀਂ ਦਿਓਗੇ ਜੀ ਜ਼ਮੀਨਾਂ ਆਪਣੀਆਂ ਲੈਂਡ ਪੂਲਿੰਗ ਪਾਲਿਸੀ ਤਹਿਤ?
ਨਹੀਂ ਜੀ, ਕਿਸੇ ਕੀਮਤ ਤੇ ਨਹੀਂ, ਕਿਸੇ ਕੀਮਤ ਤੇ ਨਹੀਂ ਦੇਵਾਂਗੇ। ਸਾਡੇ ਜਿਹੜੇ ਛੇ ਪਿੰਡ ਹੈਗੇ ਆ, ਇਹ ਡਟ ਕੇ ਵਿਰੋਧ ਕਰ ਰਹੇ ਆ, ਜਿਨ੍ਹਾਂ ਦੀ ਜ਼ਮੀਨ ਆਈ, ਜਿਨ੍ਹਾਂ ਦੀ ਨਹੀਂ ਵੀ ਆਈ, ਸਾਰਾ ਏਰੀਆ ਜਿਹੜਾ ਹੈਗਾ ਇੱਕ ਹੋ ਕੇ ਇਹਦਾ ਪੂਰਾ ਵਿਰੋਧ ਕਰਦਾ ਆ, ਵਿਰੋਧ ਕਰਨਗੇ। ਇਹ ਕਿਸੇ ਵੀ ਕੀਮਤ ਤੇ ਜਿਹੜੀ ਆ ਇਹ ਜ਼ਮੀਨ ਜਾਣ ਨਹੀਂ ਦਿੱਤੀ ਜਾਵੇਗੀ।
ਕਰੋੜਾਂ ਰੁਪਈਏ ਤੁਸੀਂ ਲੈਣੇ ਨਹੀਂ ਚਾਹੁੰਦੇ, ਕਰੋੜਪਤੀ ਨਹੀਂ ਬਣਨਾ ਚਾਹੁੰਦੇ ਜੀ?
ਨਹੀਂ ਜੀ ਨਹੀਂ, ਉਹ ਫਿਰ ਕਰੋੜਪਤੀ ਤੁਹਾਨੂੰ ਦੱਸਿਆ ਹੀ ਆ ਵੀ ਪਹਿਲਾਂ।
ਇੱਥੇ ਇੱਕ ਗੱਲ ਰੋਕਾਂਗੇ ਤੁਹਾਡੀ, ਕਰੋੜ ਉਦੋਂ ਹੋਊਗਾ ਜਦੋਂ ਮੰਜਾ ਵੇਚਾਂਗੇ।
ਹਾਂਜੀ ਹਾਂਜੀ।
ਅਸੀਂ ਮੰਜੇ ਤੇ ਬਹਿਣਾ ਆ, ਕਰੋੜ ਨਹੀਂ ਲੈਣਾ।
ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਲੋਕਾਂ ਨੂੰ ਕਰੋੜਾਪਤੀ ਬਣਾਉਣਾ ਲੈਂਡ ਪੂਲਿੰਗ ਪਾਲਿਸੀ ਤਹਿਤ।
ਅਸੀਂ ਅਸੀਂ ਕਰੋੜ ਪਰ ਨਹੀਂ ਬਣਨਾ ਚਾਹੁੰਦੇ। ਅਸੀਂ ਤਿੰਨ ਫਸਲਾਂ ਖਾਂਦੇ, ਬਾਬੇ ਨਾਨਕ ਨੇ ਕਿਹਾ ਉੱਤਮ ਖੇਤੀ, ਅਸੀਂ ਉਹ ਛੱਡਣੀ ਨਹੀਂ ਚਾਹੁੰਦੇ। ਅਸੀਂ ਆਪਣੀ ਖੇਤੀ ਕਰਦੇ ਹਾਂ, ਸਾਡੀ ਸਾਡੀ ਕਿਰਤ ਧਰਮ ਦੀ ਜਿਹੜੀ ਆ, ਅਸੀਂ ਇਹਨੂੰ ਕਮਾਉਣਾ ਚਾਹੁੰਦੇ ਹਾਂ। ਜੇ ਜੇ ਉਹ ਉਹਦੇ ਕੋਈ ਇੰਨੇ ਹੀ ਹੈਗਾ, ਤੁਸੀਂ ਜੀਟੀ ਰੋਡ ਤੇ ਚੜ੍ਹਦੇ ਆ, ਚਾਰ ਬਿਲਡਿੰਗਾਂ ਦਾ ਪਹਿਲਾਂ ਬਿੱਲੀਆਂ ਕਮਰਸ਼ੀਅਲ ਪਈਆਂ ਆ, ਅਰਬਾਂ ਰੁਪਏ ਦੀਆਂ ਵਿਹਲੀਆਂ ਪਈਆਂ, ਉਹ ਕੋਈ ਭਾੜੇ ਨਹੀਂ ਲੈਣ ਨੂੰ ਤਿਆਰ। ਤੇ ਇਹ ਸਾਨੂੰ ਕਹਿੰਦਾ ਤੁਹਾਡੇ ਕੱਲ੍ਹ ਨੂੰ ਇਹ ਭਾੜੇ ਦੇ ਦੇਵਾਂਗੇ। ਕਿਹਨੂੰ ਦੇ ਦੂਗਾ ਭਾੜੇ ਇਹ?
ਬਿਲਕੁਲ ਠੀਕ।
ਇਹ ਨੁਕਸਾਨਦਾਇਕ ਹੈ ਜੀ ਪਾਲਿਸੀ?
ਬਿਲਕੁਲ ਨੁਕਸਾਨ ਦੇ। ਤੁਸੀਂ ਹਵੇਲੀ ਦੇ ਮੂਹਰੇ ਚਲੇ ਜਾਓ, ਉਹ ਬਿਲਡਿੰਗ ਜਿਹੜੀ ਜਾਂ ਪਝੱਤਰ ਰੁਪਏ ਸਕੁਏਅਰ ਫੁੱਟ ਦਾ ਸਿਰ ਅੱਜ ਕਬੂਤਰ ਬੋਲਦੇ ਉੱਥੇ, ਪਝੱਤਰ ਰੁਪਏ ਸਕੁਏਅਰ ਫੁੱਟ ਦਾ ਉੱਥੇ ਕਿਰਾਇਆ ਸੀ ਤੇ ਅੱਜ ਉੱਥੇ ਕਬੂਤਰ ਬੋਲਦੇ ਆ।
ਅੱਧੇ ਪਿੰਡ ਦੇ ਖਾਲੀ ਪਏ ਹੈਗੇ ਆ, ਨੌਜਵਾਨ ਬਾਹਰ ਚਲੇ ਗਏ।
ਆ ਵੀਵਾ ਕਲੌਜ ਚਲੇ ਜਾਓ ਤੇ ਪਝੱਤਰ ਰੁਪਏ ਸਕੁਏਅਰ ਫੁੱਟ ਦਾ ਕਿਰਾਇਆ ਸੀ ਉੱਥੇ, ਅੱਜ ਕਬੂਤਰ ਬੋਲਦੇ ਆ। ਮਲਟੀ ਸਟੋਰੀ ਬਿਲਡਿੰਗਾਂ ਉੱਧਰ ਖਾਲੀ ਪਈਆਂ, ਲੈਣ ਵਾਲਾ ਹੈ ਕੋਈ ਨਹੀਂ। ਇਹਨਾਂ ਨੇ ਸਾਨੂੰ ਬੇਵਕੂਫ ਬਣਾ ਕੇ ਤਕਰੀਬਨ ਤੀਹ ਸਾਲ, ਨੱਬੇ ਤੋਂ ਮੈਂ ਸ਼ੁਰੂ ਕਰਦਾ, ਕਿਸੇ ਨੇ ਸਾਨੂੰ ਇਹ ਨਹੀਂ ਦੱਸਿਆ ਵੀ ਖੇਤੀ ਦਾ ਰੇਟ ਵਧਾਵਾਂ ਰੇਟ, ਸਾਡੀ ਜ਼ਮੀਨਾਂ ਦਾ ਰੇਟ ਵਧਾਉਂਦੇ ਰਹੇ, ਵੀ ਰਾਤ ਨੂੰ ਉੱਤੇ ਵਪਾਰੀ ਟੋਪੀ ਘੁਮਾਉਂਦੇ ਰਹੇ, ਉੱਤੇ ਉੱਤੇ ਵਪਾਰੀ ਟੋਪੀ ਘੁਮਾਉਂਦੇ ਰਹੇ।
ਵੈਸੇ ਅਸਲ ਦੇ ਵਿੱਚ ਜੀ
ਪਰ ਜਿੱਦਣ ਅਸੀਂ ਜਾ ਕੇ ਦਿੱਲੀ ਮੋਰਚਾ ਲਾਇਆ ਵੀ ਸਾਨੂੰ ਜ਼ਮੀਨ ਦਾ ਰੇਟ ਨਹੀਂ ਚਾਹੀਦਾ, ਸਾਨੂੰ ਚਾਹੀਦਾ ਫਸਲ ਦਾ ਰੇਟ, ਉਹ ਉਹ ਉਦਣ ਸਾਰੇ ਚੀਕਣ ਲੱਗ ਪਏ। ਉਹ ਉਹ ਮੋਰਚੇ ਨੇ ਤੁਹਾਨੂੰ ਸਾਬਤ ਕਰ ਦਿੱਤਾ। ਅੱਜ ਵੀ ਅਸੀਂ ਉੱਥੇ ਹੀ ਖੜ੍ਹੇ ਹਾਂ ਜਿੱਥੇ ਮੋਰਚੇ ਜਿੱਥੇ ਦਿੱਲੀ ਖੜ੍ਹੇ ਸੀ, ਉਸੇ ਤਰ੍ਹਾਂ ਇਕੱਠੇ ਹੋਵਾਂਗੇ, ਉਸੇ ਤਰ੍ਹਾਂ। ਅੱਗੇ ਅਸੀਂ ਗਲਤੀ ਕਰ ਹਟੇ ਹਾਂ, ਉੱਥੋਂ ਆ ਕੇ ਆਪ ਆਪਣੀਆਂ ਇਲੈਕਸ਼ਨ ਲੜਨ ਦੀ ਇਹਨਾਂ ਪਾਰਟੀਆਂ ਨੇ ਕੀਤੀ ਗਲਤੀ ਨਹੀਂ ਕਰਨੀ ਚਾਹੀਦੀ। ਇਹਨਾਂ ਨੂੰ ਚਾਹੀਦਾ ਇਕੱਠੇ ਰਹਿਣਾ। ਆਪ ਉਦੋਂ ਨੱਥ ਇਹਨਾਂ ਦੇ ਹੱਥ ਸੀ, ਜਿਹਨੂੰ ਮਰਜ਼ੀ ਮਰੋੜ ਲੈਂਦੇ, ਸਰਕਾਰ ਜਿਹਦੀ ਮਰਜ਼ੀ ਆਉਂਦੀ।
ਬਿਲਕੁਲ। ਤਾਂ ਤੁਹਾਡੀ ਜ਼ਮੀਨ ਵੀ ਆਈ ਜੀ ਲੈਂਡ ਪੂਲਿੰਗ ਪਾਲਿਸੀ ਤਹਿਤ?
ਹਾਂਜੀ, ਬਿਲਕੁਲ ਆਈ ਜੀ। ਸਾਡੇ ਛੇ ਪਿੰਡਾਂ ਦੀ ਜ਼ਮੀਨ ਆਈ ਆ। ਮੇਰਾ ਪਿੰਡ ਕੋਟ ਖੁਰਦ ਆ। ਪਹਿਲਾਂ ਤਾਂ ਇਹਨਾਂ ਨੇ ਹਾਈਵੇ ਬਣਾ ਕੇ ਉਹ ਜ਼ਮੀਨਾਂ ਖਰਾਬ ਕਰ ਦਿੱਤੀਆਂ, ਮਾਈਨਿੰਗ ਕੀਤੀ ਆ, ਬੜੀ ਵੱਡੀ ਪੱਧਰ ਤੇ ਮਾਈਨਿੰਗ ਚੱਲੀ ਆ। ਇਹ ਵਰਲਡ ਟ੍ਰੇਡ ਜਿਹੜਾ ਮਤਲਬ ਖੇਤੀਬਾੜੀ ਡੇਅਰੀ ਫਾਰਮ ਦਾ ਨਹੀਂ, ਅਮਰੀਕਾ ਨਾਲ ਸਮਝੌਤਾ ਕਰਨਾ ਆ ਉਹ। ਇਸ ਕਰਕੇ ਜਿੰਨਾ ਵੀ ਇਹ ਹਾਈਵੇ ਬਣਾਇਆ ਇਹਨੇ ਭਾਰਤਮਾਲਾ ਪ੍ਰੋਜੈਕਟ, ਉਹਦੇ ਨਾਲ ਨਾਲ ਜ਼ਮੀਨਾਂ ਰਿਕੁਆਇਰ ਕਰ ਰਹੇ ਆ। ਐਸੀ ਤਾਂ ਜ਼ਮੀਨਾਂ ਦੇਣੀਆਂ ਨਹੀਂ ਚਾਹੁੰਦੇ। ਸਾਡੇ ਕਿਸੇ ਬੰਦੇ ਦੇ ਮੱਥੇ ਤੇ ਨਹੀਂ ਲਿਖਿਆ ਕਿ ਪਾਗਲ ਆ, ਧੁੱਪ 'ਚ ਖੜੇ ਆ। ਇਸੇ ਕਰਕੇ ਭਗਵੰਤ ਮਾਨ ਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਅਸੀਂ ਜ਼ਮੀਨਾਂ ਨਹੀਂ ਦੇਣੀਆਂ। ਜੇ ਕੋਈ ਪ੍ਰਪੋਜ਼ਲ ਆ, ਜੇ ਕੋਈ ਸਰਵੇ ਕਰਨਾ, ਉਹਨਾਂ ਨੂੰ ਪਹਿਲਾਂ ਆਉਣਾ ਚਾਹੀਦਾ ਸੀ। ਅਖਬਾਰਾਂ 'ਚ ਕਢਾ ਕੇ ਸਾਰੇ ਖਸਰੇ ਨੰਬਰ ਪਾ ਕੇ, ਤੇ ਹੁਣ ਤੋਂ ਉਹ ਕਹਿੰਦੇ ਵੀ ਅਸੀਂ ਸਰਵੇ ਕਰਾਂਗੇ।
ਸਰਕਾਰ ਵੱਲੋਂ ਇਹ ਕਿਹਾ ਜਾ ਰਿਹਾ ਵੀ ਭਾਈ ਅਸੀਂ ਧੱਕੇ ਨਾਲ ਕਿਸੇ ਦੀ ਜ਼ਮੀਨ ਐਕਵਾਇਰ ਨਹੀਂ ਕਰਾਂਗੇ, ਕਿਸਾਨਾਂ ਦੀ ਮਰਜ਼ੀ ਦੇ ਨਾਲ ਜ਼ਮੀਨ ਲਵਾਂਗੇ। ਤੁਸੀਂ ਕਹਿ ਰਹੇ ਹੋ ਵੀ ਅਸੀਂ ਜ਼ਮੀਨ ਨਹੀਂ ਦੇਣੀ, ਫਿਰ ਜ਼ਮੀਨ ਲੈ ਕੌਣ ਰਿਹਾ? ਸਰਕਾਰ ਤਾਂ ਕਹਿੰਦੀ ਅਸੀਂ ਧੱਕੇ ਨਾਲ ਜ਼ਮੀਨ ਐਕਵਾਇਰ ਨਹੀਂ ਕਰਾਂਗੇ, ਤੁਸੀਂ ਕਹਿ ਰਹੇ ਹੋ ਵੀ ਅਸੀਂ ਆਪਣੀ ਜ਼ਮੀਨ ਨਹੀਂ ਦੇਣੀ, ਫਿਰ ਇਹ ਤਾਲਮੇਲ ਕਿਉਂ ਨਹੀਂ ਬਣਦਾ? ਵਿੱਚ ਜਿਹੜਾ ਗੈਪ ਕਿਉਂ ਹੈਗਾ ਜੀ?
ਗੈਬ ਇਹ ਆ ਜੀ, ਜਿਹੜੇ ਦਿੱਲੀ ਦੇ ਹਾਰੇ ਹੋਏ, ਕੱਢੇ ਹੋਏ ਨਿਕੰਮੇ ਬੰਦੇ ਇੱਥੇ ਆਏ ਆ, ਸਰਕਾਰ ਉਹਨਾਂ ਦੇ ਹੱਥ ਵਿੱਚ ਆ, ਭਗਵੰਤ ਮਾਨ ਦੇ ਹੱਥ ਕੁਛ ਨਹੀਂ। ਉਹਦਾ ਇੱਕ ਨਾਂ ਦਾ ਹੀ ਆ ਚੀਫ ਮਿਨਿਸਟਰ, ਜਿਹੜਾ ਚੀਫ ਮਿਨਿਸਟਰ ਤਾਂ ਉਹ ਹੈ ਹੀ ਨਹੀਂਗਾ। ਸੋ ਇਹ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ, ਲੁੱਟਣ ਦੀ ਉਹਨਾਂ ਦੀ ਪੂਰੀ ਪਲੈਨਿੰਗ ਆ। ਸੋ ਇਹ ਸਾਰੇ ਸਾਰੇ ਜੁਝਾਰੂ ਸਿੰਘ ਖੜੇ, ਕੰਮ ਨਹੀਂ ਹੋਊਗਾ।
ਸਰਪੰਚ ਸਾਹਿਬ ਕੌਣ ਨੇ ਜੀ? ਤੁਸੀਂ ਆ ਜਾਓ ਬਾਈ ਜੀ ਅੱਗੇ। ਤੇ ਤੁਸੀਂ ਇਸ ਪਿੰਡ ਦੇ ਸਰਪੰਚ ਹੋ ਜੀ?
ਹਾਂਜੀ ਹਾਂਜੀ ਸਰਪੰਚ।
ਅੱਛਾ, ਵੈਸੇ ਇਸ ਪਿੰਡ ਦੇ ਵਿੱਚ ਪ੍ਰਤੀ ਕਿੱਲਾ ਜ਼ਮੀਨ ਦੀ ਕੀਮਤ ਕੀ ਹੈਗੀ ਜੀ?
ਦੇਖੋ, ਕੀਮਤ ਇਦਾਂ ਆ ਵੀ ਜਿੱਦਾਂ ਆਪਾਂ ਮੋਹਰੇ ਕੋਟ ਕਲਾਂ ਪਿੰਡ ਆ, ਉਸ ਤੋਂ ਜਿੱਦਾਂ ਜਿੱਦਾਂ ਆਪਾਂ ਬੈਕ ਨੂੰ ਆਈ ਜਾਂਦੇ, ਕੋਟ ਖੁਰਦ ਆ, ਉਹ ਕੁੱਕੜ ਪਿੰਡ ਆ, ਜਿੱਦਾਂ ਜਿੱਦਾਂ ਮੋਹਰੇ ਆ ਜ਼ਮੀਨ ਦੀ ਕੀਮਤ ਕਾਫੀ ਆ, ਉਦੋਂ ਫੇਰ ਘੱਟ ਜਾਂਦੀ, ਉਸ ਤੋਂ ਪਿੱਛੇ ਹੋਰ ਜ਼ਿਆਦਾ ਘੱਟ ਜਾਂਦੀ ਆ। ਮਤਲਬ ਲਗਭਗ ਇੱਥੇ ਜੇ ਸਾਡਾ ਪਿੰਡ ਲਾਈਏ ਸੱਠ ਤੋਂ ਸੱਤਰ ਲੱਖ ਕਿੱਲਾ ਹੈਗਾ ਜੀ।
ਸੱਠ ਸੱਤਰ ਲੱਖ ਰੁਪਏ ਪ੍ਰਤੀ।
ਹਾਂਜੀ, ਜੇ ਕੋਟ ਕਲਾਂ 'ਚ ਜਾਈਏ ਤਾਂ ਉੱਥੇ ਪੰਜ ਕਰੋੜ ਦਸ ਕਰੋੜ ਕਿੱਲਾ ਹੈਗਾ ਜੀ।
ਤੁਹਾਡੇ ਪਿੰਡ ਦੇ ਕਿੰਨਾ ਰਕਬਾ ਹੈ ਜਿਹੜਾ ਲੈਂਡ ਪੂਲਿੰਗ ਪਾਲਿਸੀ ਤਹਿਤ ਉਹਦੇ ਅਧੀਨ ਆ ਗਿਆ ਜੀ?
ਲਗਭਗ ਕਿੰਨਾ ਮੈਨੂੰ ਪੱਕਾ ਨਹੀਂ ਪਤਾ ਵੀ ਕਿੰਨੀ ਕੁ ਆ, ਥੋੜਾ।
ਸਾਰਾ ਪਿੰਡ ਹੀ ਆ।
ਪੌਣੇ ਤਿੰਨ ਸੌ ਕਿੱਲਾ ਸਾਡੇ ਪਿੰਡ ਦਾ ਆ। ਉਹਨਾਂ ਨੇ ਹਜ਼ਾਰ ਏਕੜ ਕਿਹਾ ਸੀ ਛੇਆਂ ਪਿੰਡਾਂ ਦਾ, ਪਰ ਜਿਹੜੇ ਆ ਪੁੱਡਾ ਵਾਲੇ ਗਲਾਡਾ ਗਮਾਡਾ ਇਹ ਇੰਨੇ ਸਕੀਮਾਂ ਲਾ ਰਹੇ ਆ, ਹੋਰ ਉਹਦੇ ਵਿੱਚ ਐਡ ਕਰੀ ਜਾ ਰਹੇ ਆ। ਪਟਵਾਰੀਆਂ ਦੀਆਂ ਡਿਊਟੀਆਂ ਲਾਈਆਂ, ਉਹਨੇ ਆਪਣਾ ਪੂਰਾ ਸਰਵੇ ਕਰਕੇ ਜੋ ਵੀ ਉਹ ਸਾਡੇ ਜਿੰਨੀ ਕਿਸੇ ਦੀ ਮਾਲਕੀ ਆ ਉਹ ਸਾਰਾ ਖੰਗਾਲ ਕੇ ਫੋ- ਫੋਨ ਨੰਬਰ ਲੈ ਕੇ ਸਾਰਾ ਰਿਕਾਰਡ ਬਣਾਈ ਜਾਂਦੇ ਆ, ਸਾਨੂੰ ਬੇਵਕੂਫ ਬਣਾਈ ਜਾਂਦੇ ਆ।
ਠੀਕ ਹੈ ਜੀ, ਠੀਕ ਹੈ ਜੀ। ਭਾਈ ਸਾਹਿਬ, ਤੁਹਾਡੀ ਜ਼ਮੀਨ ਵੀ ਆਈ ਹੈ ਜੀ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ?
ਨਹੀਂ, ਅਸੀਂ ਕੁੱਕੜ ਪਿੰਡ ਤੋਂ, ਕੁੱਕੜ ਪਿੰਡ ਆਈ ਆ।
ਅੱਛਾ ਜੀ।
ਹਾਂ, ਸਾਡੀ ਥੋੜੀ ਜ਼ਮੀਨ ਆ, ਥੋੜੀ ਜ਼ਮੀਨ ਆਈ ਹੋਈ ਹੈ।
ਦਿਓਗੇ ਜ਼ਮੀਨ?
ਨਹੀਂ ਜੀ।
ਕਿਉਂ ਜੀ?
ਕਾਹਦੇ ਲਈ ਦੇਣੀ ਆ, ਜਿਹੜਾ ਕੰਮ ਕਾਰ ਕਰਦੇ ਆ, ਖੇਤੀਬਾੜੀ ਕਰਦੇ ਆ।
ਠੀਕ ਹੈ। ਤੁਹਾਡੀ ਵੀ ਜ਼ਮੀਨ ਆਈ ਹੈ ਜੀ?
ਹਾਂਜੀ।
ਕਿੰਨੀ ਜੀ?
ਮੇਰੇ ਦੋ ਖੇਤ, ਦੋ ਖੇਤ ਤੇ ਦੋ ਕਨਾਲੀ ਆ। ਅਸੀਂ ਬਿਲਕੁਲ ਨਹੀਂ ਇੱਕ ਮਰਲਾ ਵੀ ਨਹੀਂ ਦਿਆਂਗੇ ਗੌਰਮੈਂਟ ਨੂੰ। ਜੇ ਸਾਨੂੰ ਮਰਨਾ ਪਿਆ ਮਰਾਂਗੇ ਵੀ, ਤੇ ਅਸੀਂ ਲੜਾਈ ਵੀ ਲੜਾਂਗੇ। ਇਹਨੀ ਚੁਰਾਸੀ ਦੇ ਦੰਗਿਆਂ ਵਾਲਾ ਕੰਮ ਕੀਤਾ, ਹੁਣ ਅਸੀਂ ਕਹਿੰਦੇ ਨਾ ਹੋਵੇ, ਪਰ ਇਹ ਸਾਡੀ ਗੌਰਮੈਂਟ ਨੇ ਕਰਨਾ ਕਰਾਉਣਾ ਹੋਊਗਾ, ਅਸੀਂ ਰੋਕਾਂਗੇ ਤੇ ਜੋ ਸਾਡੇ ਤੋਂ ਹੋਊਗਾ ਦਿਨ ਦੁੱਗਣੀ ਰਾਤ ਚੌਗੁਣੀ ਕਰ ਕਰਾਂ।
ਇਹ ਦੰਗੇ ਵਾਲਾ ਕੰਮ ਕਿਉਂ ਹੋਊਗਾ ਜੀ? ਭਗਵੰਤ ਮਾਨ ਸਾਹਿਬ ਕਹਿੰਦੇ ਸਾਡੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਉਹ ਕਹਿੰਦੇ ਅਸੀਂ ਇਤਿਹਾਸਕ ਫੈਸਲੇ ਲੈਂਦੇ ਆ ਜੀ।
ਭਗਵੰਤ ਮਾਨ ਉਹ ਤਾਂ ਵਿਕ ਗਿਆ, ਉਹ ਤਾਂ ਵਿਕ ਗਿਆ ਸੈਂਟਰ ਕੋ। ਹੁਣ ਜਿਹੜੇ ਦਿੱਲੀ ਤੋਂ ਆ ਜਿਹੜੇ ਅਫਸਰ ਆਏ ਆ, ਉਹ ਸਾਰੇ ਪਟਵਾਰੀ ਲਾਏ ਆ, ਨੰਬਰ ਦਿੱਤੇ ਉਹ ਆ, ਚਲੋ ਜੀ ਠੀਕ ਆ ਵੀ ਤੁਸੀਂ ਕਾਗਜ਼ੀ ਕਾਰਵਾਈ ਕਰੋ, ਪਿੰਡਾਂ 'ਚ ਆਵਾਂਗੇ ਮਗਰੋਂ ਅਸੀਂ ਅਸੀਂ ਡਿਕਲੇਅਰ ਕਰ ਲਾਂਗੇ। ਇੱਦਾਂ ਕਿੱਦਾਂ ਕਰ ਡਿਕਲੇਅਰ ਕਰ ਲੂਗੇ ਉਹ ਸਾਡੀ ਸਾਡੀ ਜ਼ਮੀਨ? ਅਸੀਂ ਇੱਕ ਮਰਲਾ ਵੀ ਨਹੀਂ ਦੇਣੀ ਗੌਰਮੈਂਟ ਨੂੰ। ਅਸੀਂ ਸਾਡਾ ਪਿੰਡ ਜਿੰਨਾ ਵੀ ਆ, ਸੂਈ ਦੇ ਨੱਕੇ ਜਿੰਨੀ ਵੀ ਅਸੀਂ ਜ਼ਮੀਨ ਨਹੀਂ ਦੇਵਾਂਗੇ। ਅਸੀਂ ਆਪਣੀ ਵਾਹਾਂਗੇ।
ਅੱਛਾ, ਜੇ ਸਰਕਾਰ ਵੱਲੋਂ ਤੁਹਾਡੀ ਜ਼ਮੀਨ ਐਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਗਈ ਜੀ, ਕਿਵੇਂ ਨਜਿੱਠੋਗੇ ਸਰਕਾਰ ਨਾਲ?
ਉਹ ਉਹ ਪਰਮਾਤਮਾ ਨੇ ਜਿਸਟੂ ਫਿਰ ਉਹ ਮੌਕਾ ਦੱਸੂਗਾ ਜੀ, ਪਰਮਾਤਮਾ ਮੌਕਾ ਦੱਸੂ।
ਬਿਲਕੁਲ। ਤਾਂ ਹੋਰ ਵੀ ਇੱਥੇ ਕਿਸਾਨ ਵੀਰ ਨੇ, ਤੁਹਾਡੀ ਵੀ ਜ਼ਮੀਨ ਆਈ ਹੈ ਜੀ?
ਹਾਂਜੀ, ਆਈ ਹੈ ਜੀ, ਆਈ।
ਕਿੰਨੀ ਜੀ?
ਇਸ ਪਿੰਡ ਦੇ ਵਿੱਚ ਬਾਈ ਕਿੱਲੇ ਆਏ ਆ ਜੀ ਸਾਰੇ ਪਰਿਵਾਰ ਦੇ।
ਦਿਓਗੇ ਜ਼ਮੀਨ ਆਪਣੀ?
ਨਾ ਜੀ, ਮਤਲਬ ਹੀ ਨਹੀਂ ਕੋਈ। ਉਹ ਜ਼ਮੀਨ ਕਾਹਦੀ ਦੇਣੀ ਹੈ ਦੱਸੋ ਮੈਨੂੰ? ਅਸੀਂ ਵਾਹੁੰਦੇ ਆ, ਖਾਂਦੇ ਆ, ਇਹ ਨਹੀਂ ਸਾਨੂੰ ਕੀ ਦੇਣਾ। ਪਰਚੀ ਦੇ ਦੇਣੀ, ਪਰਚੀ ਰੱਖ ਕੇ ਤੁਰੇ ਫਿਰਾਂਗੇ ਲੈ ਕੇ। ਕੋਈ ਪੁੱਛਦਾ ਜੀ ਇਸ ਗੱਲ ਨੂੰ? ਬਿਲਕੁਲ ਨਹੀਂ। ਹਾਂ, ਇੱਕ ਮਰਲਾ ਨਹੀਂ ਜ਼ਮੀਨ ਦਾ ਦੇਵਾਂਗੇ। ਹਾਂਜੀ।
ਇਹ ਬਜ਼ੁਰਗੋ, ਤੁਹਾਡੀ ਜ਼ਮੀਨ ਵੀ ਆਈ ਹੈ ਜੀ ਲੈਂਡ ਪੂਲਿੰਗ 'ਚ?
ਸਾਡੇ ਸਾਡੇ ਵੀ ਹਾਂਜੀ ਜ਼ਮੀਨ ਵਿੱਚ ਸਾਡੇ ਕੋਈ ਅੱਠ ਸੱਤ ਅੱਠ ਕਿੱਲੇ ਆਏ ਜੀ ਵਿੱਚ।
ਕਿੰਨੀ ਜੀ?
ਹਾਂਜੀ।
ਦਿਓਗੇ ਜ਼ਮੀਨ ਆਪਣੀ?
ਨਹੀਂ ਜੀ, ਬਿਲਕੁਲ ਨਹੀਂ, ਕਿਸੇ ਵੀ ਹਾਂ ਨਹੀਂ। ਸਾਡਾ ਜਿਹੜਾ ਰੁਜ਼ਗਾਰ ਸਾਰਾ ਇਹਦੇ ਨਾਲ ਚੱਲਦਾ। ਅਸੀਂ ਉਹਦੇ ਪਹਿਲਾਂ ਤੋਂ ਜ਼ਮੀਨ ਦੇ ਨਾਲ ਸੰਬੰਧਿਤ ਆ। ਜੋ ਵੀ ਅਸੀਂ ਪਸ਼ੂ ਪਾ ਵੀ ਰੱਖਿਆ ਹੋਇਆ, ਨਾਲ ਰੋ ਆਪਣਾ ਦਾਣਾ ਫੱਕਾ ਜੋ ਵੀ ਸਾਰਾ ਉਹਦੇ ਨਾਲ ਚੱਲਦਾ, ਅਤੇ ਅਸੀਂ ਕਿਸੇ ਵੀ ਹੱਦ 'ਤੇ ਨਹੀਂ ਦਿਆਂਗੇ ਜੀ। ਹਾਂਜੀ।
ਬਿਲਕੁਲ। ਤਾਂ ਅੰਤ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਤੁਸੀਂ ਮੈਸੇਜ ਕੀ ਦਿਓਗੇ ਕਿ ਕਿਸਾਨ ਹੋਣ ਦੇ ਨਾਤੇ ਕੀ ਕਹੋਗੇ ਜੀ?
ਵੈਸੇ ਉਹਨਾਂ ਨੂੰ ਇਹ ਦੇਣਾ ਚਾਹੁੰਦੇ ਆ ਵੀ ਇਹ ਜਿਹੜੀ ਛੇ ਪਿੰਡਾਂ ਦੀ ਜ਼ਮੀਨ ਇਹਨਾਂ ਨੇ ਰਿਕੁਆਇਰ ਕਰਨੀ ਹੈਗੀ ਆ, ਇੱਥੋਂ ਦੇ ਨੌਜਵਾਨ ਜਿਹੜੇ ਹੈਗੇ ਉਹ ਪਹਿਲਾਂ ਹੀ ਬਾਹਰ ਜਾ ਚੁੱਕੇ ਆ, ਅੱਧੇ ਪਿੰਡ ਤਾਂ ਖਾਲੀ ਪਏ ਆ। ਜਿਹੜਾ ਇਹਨਾਂ ਨੇ ਇੱਕ ਹਜ਼ਾਰ ਏਕੜ ਰਿਕੁਆਇਰ ਕਰਕੇ ਕਲੋਨੀਆਂ ਬਣਾਉਣੀਆਂ ਹੈਗੀਆਂ, ਉਹ ਤੇ ਵਸਾਉਣਾ ਕਿਹਨੂੰ ਆ? ਕਿ ਲੋਕੀ ਤਾਂ ਸਾਰੇ ਬਾਹਰ ਚਲ ਗਏ, ਕਿਸੇ ਇਹਦੀ ਕੋਈ ਲੋੜ ਨਹੀਂ, ਕੋਈ ਮੰਗ ਨਹੀਂ ਹੈਗੀ। ਇਹ ਬਾਹਰੋਂ ਆ ਕੇ ਜਿਹੜਾ ਵਸਾਉਣੇ ਹੈਗੇ, ਅੱਵਲ ਤਾਂ ਪਹਿਲੇ ਵੀ ਨਹੀਂ ਹੋਣਾ ਹੈਗਾ ਇਹਨਾਂ ਦੇ ਤਾਂ ਪੱਚੀ ਤੀਹ ਸਾਲ ਤੱਕ।
ਇਹ ਜ਼ਮੀਨ ਖੇਤੀ ਤੋਂ ਵੀ ਲੈ ਲੈਣੀ ਹੈ ਇਹਨਾਂ ਨੇ, ਇੱਟਾਂ ਰੋੜੇ ਖਿਲਾਰ ਕੇ ਬੰਜਰ ਬਣਾ ਦੇਣੀ ਹੈਗੀ ਆ। ਬਸ ਜ਼ਿਮੀਂਦਾਰ ਕੀ ਕਰਨਗੇ ਫਿਰ?
ਠੀਕ ਹੈ ਜੀ।
ਕੀ ਕਰਨਗੇ?
ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਜਲੰਧਰ ਦੇ ਕਿਸਾਨ, ਜਿਨ੍ਹਾਂ ਕਿਸਾਨਾਂ ਦੀ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਜਾਂ land policy land pooling policy ਦੇ ਵਿੱਚ ਜ਼ਮੀਨ ਆ ਗਈ ਹੈ, ਤਾਂ ਇਹਨਾਂ ਕਿਸਾਨਾਂ ਦੇ ਇਹੀ ਕਹਿਣਾ ਵੀ ਭਾਈ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਆਪਣੀਆਂ ਜ਼ਮੀਨਾਂ ਸਰਕਾਰ ਨੂੰ ਨਹੀਂ ਦੇਵਾਂਗੇ। ਹੁਣ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਨੇ ਉਹ ਕੀ ਐਕਸ਼ਨ ਉਲੀਕਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਬਿਆਨ ਕਰੇਗਾ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।